ਆਖਰੀ ਸੁਣਵਾਈ ਦੇ ਦੌਰਾਨ ਜਦੋਂ ਉਸ ਤੋਂ ਆਖਰੀ ਇੱਛਾ ਦੁਬਈ ਦੇ ਕਾਨੂੰਨ ਮੁਤਾਬਕ ਪੁੱਛੀ ਜਾਣੀ ਸੀ, ਉਦੋਂ ਜੱਜ ਸਾਹਿਬ ਇੱਕ ਇਹੋ ਜਿਹਾ ਫੈਸਲਾ ਸੁਣਾ ਦਿੰਦੇ ਹਨ, ਇੱਕ ਇਹੋ ਜਿਹਾ ਗਵਾਹ ਉੱਥੇ ਪੇਸ਼ ਹੋ ਜਾਂਦਾ ਹੈ ਜੋ ਕਿਸੇ ਨੇ ਕਦੇ ਵੀ ਸੋਚਿਆ ਨਹੀਂ ਸੀ ਹੋਣਾ। ਇਹੋ ਜਿਹੀ ਘਟਨਾ ਕਦੇ ਵੀ ਪਹਿਲਾਂ ਨਾ ਤਾਂ ਪੰਜਾਬ ਦੇ ਕਿਸੇ ਪੰਜਾਬੀ ਦੇ ਇਤਿਹਾਸ ਦੇ ਵਿੱਚ, ਨਾ ਹੀ ਦੁਬਈ ਵਾਲਿਆਂ ਦੇ ਨਾਲ ਕਦੇ ਹੋਈ ਹੈ। ਦੋਸਤੋ,
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਦੁਬਈ ਦੇ ਅੰਦਰ ਇੱਕ ਸਿੱਖ ਸਰਦਾਰ ਨੂੰ ਫਾਂਸੀ ਹੋਣ ਵਾਲੀ ਏ। ਅੱਜ ਤੋਂ ਕੁਝ ਦਿਨਾਂ ਬਾਅਦ ਉਹਨਾਂ ਨੂੰ ਫਾਂਸੀ ਦਿੱਤੀ ਜਾਏਗੀ। ਕੀ ਮੁਕੰਮਲ ਡਿਟੇਲ ਇਸ ਮੁਤਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਹੋਣੀ ਹੈ। ਉਸ ਤੇ ਆਰੋਪ ਹੈ ਕਿ ਉਸਨੇ ਦੁਬਈ ਦੇ ਵਿੱਚ ਰਹਿੰਦੇ ਹੋਇਆਂ ਆਪਣੇ ਮਾਲਕ ਸ਼ੇਖ ਦੀ ਕੁੜੀ ਦੇ ਨਾਲ ਨਜਾਇਜ਼ ਸੰਬੰਧ ਰੱਖੇ ਅਤੇ ਉਸ ਨੂੰ ਘਰੋਂ ਭਜਾ ਕੇ ਉਸ ਦੇ ਨਾਲ ਧੱਕੇ ਨਾਲ ਵਿਆਹ ਕਰਾ ਲਿਆ ਅਤੇ ਦੁਬਈ ਦੇ ਕਾਨੂੰਨ ਦੇ ਮੁਤਾਬਕ ਅੱਜ ਤੋਂ ਠੀਕ ਤਿੰਨ ਦਿਨ ਬਾਅਦ ਉਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਲੇਕਿਨ ਜਸਬੀਰ ਦੀ ਜ਼ਿੰਦਗੀ ਉਦੋਂ ਬਦਲ ਜਾਂਦੀ ਹੈ, ਉਦੋਂ ਉਸ ਦੀ ਜ਼ਿੰਦਗੀ ਦੇ ਵਿੱਚ ਨਵਾਂ ਮੋੜ ਆ ਜਾਂਦਾ ਹੈ, ਜਦੋਂ ਚਲਦੀ ਅਦਾਲਤ ਦੇ ਵਿੱਚ ਆਖਰੀ ਸੁਣਵਾਈ ਦੇ ਦੌਰਾਨ ਜਦੋਂ ਉਸ ਤੋਂ ਆਖਰੀ ਇੱਛਾ ਦੁਬਈ ਦੇ ਕਾਨੂੰਨ ਮੁਤਾਬਕ ਪੁੱਛੀ ਜਾਣੀ ਸੀ, ਉਦੋਂ ਜੱਜ ਸਾਹਿਬ ਇੱਕ ਇਹੋ ਜਿਹਾ ਫੈਸਲਾ ਸੁਣਾ ਦਿੰਦੇ ਹਨ, ਇੱਕ ਇਹੋ ਜਿਹਾ ਗਵਾਹ ਉੱਥੇ ਪੇਸ਼ ਹੋ ਜਾਂਦਾ ਹੈ ਜੋ ਕਿਸੇ ਨੇ ਕਦੇ ਵੀ ਸੋਚਿਆ ਨਹੀਂ ਸੀ ਹੋਣਾ। ਇਹੋ ਜਿਹੀ ਘਟਨਾ ਕਦੇ ਵੀ ਪਹਿਲਾਂ ਨਾ ਤਾਂ ਪੰਜਾਬ ਦੇ ਕਿਸੇ ਪੰਜਾਬੀ ਦੇ ਇਤਿਹਾਸ ਦੇ ਵਿੱਚ, ਨਾ ਹੀ ਦੁਬਈ ਵਾਲਿਆਂ ਦੇ ਨਾਲ ਕਦੇ ਹੋਈ ਹੈ। ਦੋਸਤੋ, ਅਜਿਹੀ ਕਿਹੜੀ ਘਟਨਾ ਹੈ ਜਿਸ ਨਾਲ ਸਾਰੇ ਅਖਬਾਰ ਮੀਡੀਆ ਵਾਲੇ ਬਿਲਕੁਲ ਭਰ ਜਾਂਦੇ ਹਨ, ਲੱਗ ਜਾਂਦੇ ਹਨ? ਆਖਿਰਕਾਰ ਕੀ ਗੱਲ ਸੀ, ਪੂਰੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਜੀ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਦਰਅਸਲ ਜਸਬੀਰ ਮੋਗਾ ਜ਼ਿਲ੍ਹੇ ਦੇ ਵਿੱਚ ਇੱਕ ਨਿੱਕੇ ਜਿਹੇ ਪਿੰਡ ਦਾ ਰਹਿਣ ਵਾਲਾ ਸੀ, ਬੜਾ ਹੀ ਗਰੀਬ ਹੈ, ਬਰਾੜ ਗੋਤ ਤੋਂ ਬਿਲੋਂਗ ਕਰਦਾ ਹੈ, ਲੇਕਿਨ ਉਸਦੇ ਕੋਲ ਕੋਈ ਬਹੁਤੇ ਪੈਸੇ ਨਹੀਂ ਹਨ। ਦੋਸਤੋ, ਜਸਬੀਰ ਸਿੰਘ ਉੱਥੇ ਡਰਾਈਵਰੀ ਦਾ ਕੰਮ ਕਰਦਾ ਹੈ, ਟਰੈਕਟਰ ਵਗੈਰਾ ਚਲਾ ਕੇ, ਸਕੂਲ ਬੱਸਾਂ ਦੀ ਡਰਾਈਵਰੀ ਕਰਕੇ ਚਲੋ ਆਪਣਾ ਕੰਮ ਪੂਰਾ ਕਰਦਾ ਹੈ। ਸਾਰੇ ਤਰ੍ਹਾਂ ਦੇ ਸਾਧਨ ਚਲਾ ਲੈਂਦਾ ਹੈ, ਜੋ ਵੀ ਉਸ ਨੂੰ ਕੰਮ ਮਿਲੇ ਉਹ ਕਰ ਲੈਂਦਾ ਹੈ। ਜੇਸੀਬੀ ਟਰੱਕ ਤੱਕ ਚਲਾ ਲੈਂਦਾ ਹੈ, ਸਭ ਚੀਜ਼ ਦੇ ਲਾਇਸੈਂਸ ਉਸਨੇ ਬਣਾ ਰੱਖੇ ਹਨ। ਜਿਸ ਤਰ੍ਹਾਂ ਦਾ ਵੀ ਜਦੋਂ ਵੀ ਕੰਮ ਮਿਲਦਾ ਹੈ ਕਰ ਲੈਂਦਾ ਹੈ। ਲੇਕਿਨ ਉਸ ਦਾ ਪਰਿਵਾਰ ਬਹੁਤ ਵੱਡਾ ਹੈ, ਉਸ ਦੇ ਸਿਰ ਤੇ ਮਾਤਾ ਪਿਤਾ ਦੀ ਜ਼ਿੰਮੇਵਾਰੀ ਹੈ। ਮਾਤਾ ਪਿਤਾ ਬਹੁਤ ਬਿਮਾਰ ਰਹਿੰਦੇ ਹਨ।
ਅਤੇ ਉਸ ਦੀ ਕਮਾਈ ਦਾ ਜ਼ਿਆਦਾਤਰ ਹਿੱਸਾ ਉਹਨਾਂ ਦੀਆਂ ਦਵਾਈਆਂ ਦੇ ਵਿੱਚ ਖਰਚ ਹੋ ਜਾਂਦਾ ਹੈ। ਘਰ ਦੇ ਵਿੱਚ ਹਾਲਾਤ ਜਿਹੜੇ ਹਨ ਬਹੁਤੇ ਠੀਕ ਨਹੀਂ ਹਨ। ਐਸੇ ਤਰ੍ਹਾਂ ਚਲੋ ਜੀ ਜਿਵੇਂ ਹੈ ਸਮਾਂ ਬੀਤਦਾ ਜਾ ਰਿਹਾ ਹੈ, ਜਸਵੀਰ ਸਮਝ ਲੈਂਦਾ ਹੈ ਵੀ ਇਸ ਤਰ੍ਹਾਂ ਖੁੱਲ੍ਹਾ ਕੰਮ ਕਰਨ ਦੇ ਬਹੁਤ ਨੁਕਸਾਨ ਹਨ। ਕਦੇ ਕੰਮ ਮਿਲਦਾ ਹੈ, ਕਦੇ ਸੀਜ਼ਨ ਜਦੋਂ ਚਲਾ ਜਾਂਦਾ ਹੈ ਉਦੋਂ ਕੰਮ ਹੋਰ ਲੱਭਣਾ ਪੈਂਦਾ ਹੈ। ਕਈ ਕਈ ਦਿਨ ਵਿਚਾਲੇ ਵਿਹਲੇ ਗੁਜ਼ਰ ਜਾਂਦੇ ਹਨ। ਇਸ ਤਰ੍ਹਾਂ ਆਪਣਾ ਕੰਮ ਨਹੀਂ ਚੱਲਣਾ। ਦੋਸਤੋ, ਇੱਕ ਸੇਠ ਦੇ ਥੱਲੇ ਪੱਕੇ ਡਰਾਈਵਰ ਵਜੋਂ ਕੰਮ ਕਰਨ ਲੱਗ ਜਾਂਦਾ ਹੈ। ਤਨਖਾਹ ਭਾਵੇਂ ਉਸ ਦੀ ਕਮਾਈ ਤੋਂ ਥੋੜ੍ਹੀ ਹੈ, ਲੇਕਿਨ ਫਿਕਸ ਹੈ ਅਤੇ ਹਰ ਮਹੀਨੇ ਆਣੀ ਹੈ। ਚਲੋ ਜੀ ਉਸ ਦਾ ਗੁਜ਼ਾਰਾ ਠੀਕ ਚੱਲਣ ਲੱਗ ਗਿਆ ਹੈ। ਲੇਕਿਨ ਚਲੋ ਗਰੀਬੀ ਤਾਂ ਹੈ ਹੀ। ਉਸ ਨੂੰ ਕਈ ਦੋਸਤ ਸਲਾਹ ਦਿੰਦੇ ਹਨ ਵੀ ਤੂੰ ਆਪਣੀ ਜ਼ਮੀਨ ਦਾ ਹਿੱਸਾ ਵੇਚ ਕੇ ਕਿਤੇ ਬਾਹਰਲੇ ਮੁਲਕ ਚਲਾ ਜਾ, ਲੇਕਿਨ ਜ਼ਮੀਨ ਉਸ ਕੋਲ ਇੰਨੀ ਨਹੀਂ ਹੈ ਵੀ ਜਿਸ ਨੂੰ ਵੇਚ ਕੇ ਕਿਤੇ ਕੈਨੇਡਾ ਅਮਰੀਕਾ ਜਾ ਸਕੇ, ਨਾ ਹੀ ਉਹ ਕੋਈ ਬਹੁਤਾ ਪੜ੍ਹਿਆ ਲਿਖਿਆ ਹੈ। ਦੋਸਤੋ, ਐਸੇ ਤਰ੍ਹਾਂ ਜਸਵੀਰ ਆਪਣੀ ਮਿਹਨਤ ਜਾਰੀ ਰੱਖਦਾ ਹੈ ਅਤੇ ਉਹਨਾਂ ਸਭ ਦੀ ਸਲਾਹਾਂ ਨੂੰ ਇਗਨੋਰ ਕਰ ਦਿੰਦਾ ਹੈ, ਨਕਾਰ ਦਿੰਦਾ ਹੈ ਵੀ ਇਹੋ ਜਿਹੀ ਸਲਾਹ ਮੇਰੇ ਤੋਂ ਦੂਰ ਰੱਖੋ, ਮੈਂ ਜ਼ਮੀਨ ਵੀ ਵੇਚ ਬੈਠਾਗਾ ਅਤੇ ਜੇਕਰ ਕਿਸੇ ਏਜੰਟ ਨੇ ਮੇਰੇ ਨਾਲ ਧੋਖਾ ਕਰ ਲਿਆ ਤਾਂ ਫਿਰ ਮੈਂ ਜਾਵਾਂਗਾ ਕਿੱਧਰ। ਲੇਕਿਨ ਉਸਦੇ ਮਨ ਦੇ ਵਿੱਚ ਵੀ ਸੀ ਵੀ ਮੈਂ ਕਿਤੇ ਬਾਹਰ ਜਾਵਾਂ ਅਤੇ ਆਪਣੇ ਪਰਿਵਾਰ ਨੂੰ ਸੁਖੀ ਕਰਾਂ, ਆਪਣੀ ਮੋਟੀ ਕਮਾਈ ਦੇ ਨਾਲ ਇੱਥੇ ਇੱਕ ਸ਼ਾਨਦਾਰ ਕੋਠੀ ਪਾਵਾਂ। ਦੋਸਤੋ, ਉਸਦੇ ਅੱਗੇ ਇੱਕ ਆਫਰ ਆਂਦਾ ਹੈ। ਜਦੋਂ ਉਸਦਾ ਇੱਕ ਦੋਸਤ ਦੁਬਈ ਦੇ ਵਿੱਚ ਜਾਂਦਾ ਹੈ, ਕੰਪਨੀ ਦੇ ਵਿੱਚ ਟਰੱਕ ਡਰਾਈਵਰੀ ਕਰਦਾ ਹੈ, ਜਿਸ ਦੇ ਨਾਲ ਕਾਫੀ ਪੈਸਾ ਘਰੇ ਭੇਜਦਾ ਹੈ। ਘਰਦਿਆਂ ਦੇ ਹਾਲਾਤ ਠੀਕ ਹੋ ਗਏ ਹਨ। ਆਪਣੇ ਦੋਸਤ ਨੂੰ ਵੀਡੀਓ ਕਾਲ ਤੇ ਮਨਾਉਂਦਾ ਹੈ ਅਤੇ ਕਹਿੰਦਾ ਹੈ, ਦੋਸਤਾ ਤੈਨੂੰ ਤਾਂ ਪਤਾ ਹੈ ਮੇਰੇ ਘਰ ਦੇ ਹਾਲਾਤ ਕਿਹੋ ਜਿਹੇ ਹਨ, ਦੇਖ ਤੂੰ ਵੀ ਮੇਰੇ ਜਗ੍ਹਾ ਸੀ ਅਤੇ ਇੱਕ ਸਾਲ ਦੇ ਵਿੱਚ ਕਿੰਨਾ ਕੁਝ ਤੂੰ ਕਰ ਲਿਆ ਹੈ, ਆਪਣਾ ਸਾਰਾ ਕਰਜ਼ਾ ਉਤਾਰ ਲਿਆ ਹੈ, ਮੈਨੂੰ ਵੀ ਉੱਥੇ ਸੱਦ ਲੈ, ਮੈਂ ਵੀ ਤੇਰੇ ਕੋਲ ਰਹਿਣਾ ਚਾਹੁੰਦਾ ਹਾਂ। ਤਾਂ ਅਗਲਾ ਕਹਿੰਦਾ ਕੋਈ ਗੱਲ ਨਹੀਂ, ਲੇਕਿਨ ਖਰਚਾ ਬਹੁਤ ਲੱਗਦਾ ਹੈ ਸ਼ੁਰੂ ਦੇ ਵਿੱਚ ਫਾਈਲ ਵਗੈਰਾ ਬਣਾਉਣ 'ਚ, ਪਾਸਪੋਰਟ ਬਣਾਉਣ 'ਚ, ਅਤੇ ਇੱਥੇ ਕੰਪਨੀ ਨੂੰ ਵੀ ਕਮਿਸ਼ਨ ਦੇਣਾ ਪੈਂਦਾ ਹੈ। ਮੈਂ ਵੀ ਇੱਥੇ ਚਲੋ ਤੇਰੀ ਗੱਲ ਤੋਰ ਲਾਂਗਾ ਵੀ ਵਧੀਆ ਡਰਾਈਵਰ ਹੈ, ਐਕਸਪੀਰੀਅੰਸ ਬਹੁਤ ਜ਼ਿਆਦਾ ਹੈ, ਇੱਥੇ ਤੁਹਾਡੇ ਕੰਮ ਆਵੇਗਾ। ਚਲੋ ਜੀ ਜਸਬੀਰ ਦੀ ਕਿਸਮਤ ਕੰਮ ਕਰਦੀ ਹੈ। ਸੇਠ ਤੋਂ ਪੈਸੇ ਉਧਾਰੇ ਚੱਕਦਾ ਹੈ, ਕਿਉਂਕਿ ਸੇਠ ਨੂੰ ਵੀ ਤਰਸ ਆਉਂਦਾ ਹੈ ਵੀ ਚਲੋ ਵਿਚਾਰਾ ਜੇਕਰ ਬਾਹਰ ਚਲਾ ਜਾਏਗਾ ਇਸ ਦੀ ਜ਼ਿੰਦਗੀ ਬਦਲ ਜਾਵੇਗੀ। ਦੋਸਤੋ, ਚਲੋ ਜਸਬੀਰ ਜਿਹੜਾ ਹੈ ਉਹ ਪੈਸੇ ਜਗ੍ਹਾ ਜਗ੍ਹਾ ਤੋਂ ਉਧਾਰੇ ਲੈ ਕੇ ਆਪਣੀ ਜ਼ਮੀਨ ਨੂੰ ਗਹਿਣੇ ਰੱਖ ਕੇ, ਘਰ ਨੂੰ ਵੀ ਗਹਿਣੇ ਰੱਖ ਕੇ ਪੈਸੇ ਵਗੈਰਾ ਜੋੜ ਲੈਂਦਾ ਹੈ ਅਤੇ ਕੰਪਨੀ ਦੀ ਜੋ ਵੀ ਫੀਸ ਹੈ, ਜੋ ਵੀ ਟਿਕਟ ਦੀ ਫੀਸ ਹੈ ਅਤੇ ਪਾਸਪੋਰਟ ਵਗੈਰਾ ਫਾਈਲ ਦੀ ਫੀਸ ਹੈ, ਸਭ ਤਿਆਰ ਕਰ ਲੈਂਦਾ ਹੈ। ਹੁਣ ਮੌਕਾ ਆ ਚੁੱਕਿਆ ਹੈ ਜੀ ਦੁਬਈ ਜਾਣ ਦਾ। ਦੋਸਤੋ, ਦੁਬਈ ਚਲਾ ਜਾਂਦਾ ਹੈ। ਅੱਧਾ ਪਿੰਡ ਉਸ ਨੂੰ ਗੱਡੀ ਤੱਕ ਛੱਡਣ ਆਉਂਦਾ ਹੈ। ਗੁਰੂ ਘਰ ਅਰਦਾਸ ਕੀਤੀ ਜਾਂਦੀ ਹੈ ਅਤੇ ਸਾਰੇ ਭਾਵੁਕ ਹੋ ਜਾਂਦੇ ਹਨ। ਸਾਰਿਆਂ ਨੂੰ ਉਮੀਦ ਹੈ ਵੀ ਜਸਬੀਰ ਬਾਹਰ ਜਾ ਕੇ ਜ਼ਰੂਰ ਕੁਝ ਨਾ ਕੁਝ ਵਧੀਆ ਕਰੇਗਾ ਅਤੇ ਆਪਣੇ ਪਰਿਵਾਰ ਦੀ ਗਰੀਬੀ ਕੱਟ ਲਏਗਾ। ਸਭ ਚਾਹੁੰਦੇ ਸਨ ਵੀ ਜਸਬੀਰ ਕੁਝ ਨਾ ਕੁਝ ਵਧੀਆ ਕਰੇ ਅਤੇ ਆਪਣਾ ਜੀਵਨ ਸੁਧਾਰ ਲਏ। ਦੋਸਤੋ, ਜਸਬੀਰ ਵੀ ਸਭ ਦੀਆਂ ਉਮੀਦਾਂ ਤੇ ਖਰਾ ਉਤਰਨਾ ਚਾਹੁੰਦਾ ਸੀ। ਸਭ ਦੀਆਂ ਅੱਖਾਂ ਦੇ ਵਿੱਚ ਹੰਝੂ ਦੇਖ ਕੇ ਇੱਕ ਵਾਰ ਤਾਂ ਉਹ ਵੀ ਭਾਵੁਕ ਹੋ ਜਾਂਦਾ ਹੈ, ਆਪਣੇ ਦੋਸਤਾਂ ਮਿੱਤਰਾਂ ਨੂੰ ਗਲੇ ਲਗਾਉਂਦਾ ਹੈ, ਆਪਣੇ ਮਾਤਾ ਪਿਤਾ ਦਾ ਆਸ਼ੀਰਵਾਦ ਲੈਂਦਾ ਹੈ। ਦੋਸਤੋ, ਦੁਬਈ ਵੱਲ ਚੱਲ ਪੈਂਦਾ ਹੈ। ਹਾਂਜੀ, ਫਲਾਈਟ ਪਕੜ ਕੇ ਦੁਬਈ ਪਹੁੰਚ ਜਾਂਦਾ ਹੈ। ਦੁਬਈ ਦੇ ਵਿੱਚ ਉਸ ਦਾ ਦੋਸਤ ਸਵਾਗਤ ਕਰਦਾ ਹੈ। ਅਗਲੇ ਹੀ ਦਿਨ ਕੰਪਨੀ ਵਿੱਚ ਉਸ ਨੂੰ ਜੁਆਇਨਿੰਗ ਮਿਲ ਜਾਂਦੀ ਹੈ। ਦੋਸਤੋ, ਕੰਪਨੀ ਵਿੱਚ ਉਸ ਨੂੰ ਮੋਟਾ-ਮੋਟਾ ਕੰਮ ਸਿਖਾਇਆ ਜਾਂਦਾ ਹੈ ਅਤੇ ਉਸ ਨੂੰ ਲਾਇਸੈਂਸ ਵਗੈਰਾ ਦਵਾਇਆ ਜਾਂਦਾ ਹੈ ਅਤੇ ਕਿਸੇ ਤਰੀਕੇ ਦੇ ਨਾਲ ਉਸ ਦਾ ਥੋੜੇ ਸਮੇਂ ਬਾਅਦ ਹੀ ਲਾਇਸੈਂਸ ਬਣ ਜਾਂਦਾ ਹੈ। ਹੁਣ ਕੰਪਨੀ ਦੇ ਵਿੱਚ ਪਹਿਲਾਂ ਝਾੜੂ ਪੋਚੇ ਲਗਾਉਂਦਾ ਹੈ ਅਤੇ ਬਾਅਦ ਦੇ ਵਿੱਚ ਹੁਣ ਟਰੱਕ ਡਰਾਈਵਰ ਬਣ ਚੁੱਕਿਆ ਹੈ ਆਪਣੇ ਦੋਸਤ ਦੀ ਤਰ੍ਹਾਂ। ਦੋਸਤੋ, ਚਲੋ ਉੱਥੇ ਟਰੱਕ ਵਗੈਰਾ ਚਲਾਉਂਦਾ ਹੈ ਅਤੇ ਟਰੱਕ ਵਗੈਰਾ ਚਲਾ ਕੇ ਆਪਣਾ ਵਧੀਆ ਕਮਾਈ ਕਰਦਾ ਹੈ, ਕਿਉਂਕਿ ਕੰਪਨੀ ਟਰੱਕ ਡਰਾਈਵਰਾਂ ਨੂੰ ਕਾਫੀ ਪੈਸਾ ਦਿੰਦੀ ਹੈ, ਤਾਂ ਕਰਕੇ ਘਰਦਿਆਂ ਦਾ ਵੀ ਕਰਜ਼ਾ ਹੌਲੀ-ਹੌਲੀ ਕਰਦਿਆਂ ਕਰਦਿਆਂ ਉਤਰਨ ਲੱਗ ਜਾਂਦਾ ਹੈ। ਦੋਸਤੋ, ਸਮਾਂ ਬੀਤਦਾ ਜਾਂਦਾ ਹੈ। ਜਸਬੀਰ ਇੱਥੇ ਬਿਲਕੁਲ ਅਪਣਾ ਚੁੱਕਿਆ ਸੀ, ਉੱਥੋਂ ਦੀ ਭਾਸ਼ਾ ਵੀ ਉਸਨੇ ਸਿੱਖ ਲਈ ਸੀ ਅਤੇ ਕਿਉਂਕਿ ਅੰਗਰੇਜ਼ੀ ਉਸਨੂੰ ਆਉਂਦੀ ਨਹੀਂ ਸੀ, ਤਾਂ ਕਰਕੇ ਉੱਥੋਂ ਦੀ ਭਾਸ਼ਾ ਦੇ ਵਿੱਚ ਅਤੇ ਆਪਣਿਆਂ ਨਾਲ ਪੰਜਾਬੀ ਦੇ ਵਿੱਚ ਗੱਲ ਕਰਦਾ ਹੈ। ਜਿਵੇਂ ਤਿਵੇਂ ਜੋੜ ਤੋੜ ਕੇ ਆਪਣੀ ਗੱਲ ਅਗਲੇ ਨੂੰ ਸਮਝਾ ਦਿੰਦਾ ਹੈ। ਇਸ ਦੇ ਨਾਲ ਵਧੀਆ ਕੰਮ ਚੱਲ ਰਿਹਾ ਹੈ। ਸਾਰੇ ਪਿੰਡ ਦੇ ਵਿੱਚ ਉਸ ਦੀ ਟੌਰ ਹੈ ਵੀ ਮੁੰਡਾ ਦੁਬਈ ਵਾਲਾ ਹੋ ਗਿਆ ਹੈ, ਰਿਸ਼ਤਿਆਂ ਦੀ ਭਰਮਾਰ ਹੋ ਗਈ ਹੈ। ਲੇਕਿਨ ਜਸਬੀਰ ਹਾਲੇ ਆਪਣੇ ਮਾਤਾ-ਪਿਤਾ ਬਾਰੇ ਸੋਚਦਾ ਹੈ ਵੀ ਪਹਿਲਾਂ ਉਹਨਾਂ ਦੀ ਜ਼ਿੰਦਗੀ ਬਣਾਵਾਂ ਅਤੇ ਕੁਝ ਨਾ ਕੁਝ ਕਰਕੇ ਦਿਖਾਵਾਂ, ਬਾਅਦ ਦੇ ਵਿੱਚ ਸ਼ਾਇਦ ਸ਼ਾਦੀ ਹੋ ਸਕਦੀ ਹੈ। ਦੋਸਤੋ, ਐਸੇ ਤਰ੍ਹਾਂ ਟਰੱਕ ਚਲਾ ਰਿਹਾ ਸੀ। ਇੱਕ ਦਿਨ ਕੀ ਹੁੰਦਾ ਹੈ ਵੀ ਇੱਕ ਆਲੀਆ ਨਾਮ ਦੀ ਕੁੜੀ, ਜਿਸ ਦੀ ਕਿ ਸ਼ਾਇਦ ਉੱਥੇ ਕਾਰ ਖਰਾਬ ਹੋ ਗਈ ਸੀ, ਦੂਰ ਰੇਗਿਸਤਾਨ ਵਾਲੇ ਇਲਾਕੇ ਦੇ ਵਿੱਚ ਜਿੱਥੇ ਆਸ-ਪਾਸ ਦੂਰ-ਦੂਰ ਤੱਕ ਕੋਈ ਬੰਦਾ ਤੱਕ ਨਜ਼ਰ ਨਹੀਂ ਆਉਂਦਾ, ਉੱਥੇ ਖੜੀ ਹੈ ਅਤੇ ਮਦਦ ਦੀ ਗੁਹਾਰ ਲਗਾ ਰਹੀ ਹੈ। ਜਸਬੀਰ ਵੈਸੇ ਤਾਂ ਟਰੱਕ ਡਰਾਈਵਰ ਹੈ। ਟਰੱਕ ਡਰਾਈਵਰ ਇਸ ਤਰ੍ਹਾਂ ਸੁਨਸਾਨ ਰਸਤਿਆਂ ਦੇ ਵਿੱਚ ਔਰਤਾਂ ਨੂੰ ਦੇਖ ਕੇ ਗੱਡੀ ਰੋਕਿਆ ਨਹੀਂ ਕਰਦੇ, ਲੇਕਿਨ ਇਸ ਵਾਰ ਸ਼ਾਇਦ ਉਸ ਨੂੰ ਸੱਚਮੁੱਚ ਲੱਗਿਆ ਵੀ ਇਹ ਸ਼ਾਇਦ ਕੋਈ ਸੱਚਮੁੱਚ ਜ਼ਰੂਰਤਮੰਦ ਔਰਤ ਹੈ, ਵਿਚਾਰੀ ਨੂੰ ਮੇਰੀ ਮਦਦ ਦੀ ਲੋੜ ਹੈ। ਦੋਸਤੋ, ਆਪਣਾ ਟਰੱਕ ਸਾਈਡ ਤੇ ਲਗਾਉਂਦਾ ਹੈ, ਰਿਸਕ ਉਠਾਉਂਦਾ ਹੈ, ਕੋਈ ਗੱਲ ਨਹੀਂ, ਜੇਕਰ ਵਿਚਾਰੀ ਨੂੰ ਸੱਚਮੁੱਚ ਜ਼ਰੂਰਤ ਹੋਈ, ਮੈਂ ਇੱਥੋਂ ਲੰਘ ਗਿਆ ਤਾਂ ਆਸ-ਪਾਸ ਕੋਈ ਖਾਸੇ ਬੰਦੇ ਨਹੀਂ ਹਨ, ਇੱਥੋਂ ਕਿਸੇ ਨੇ ਵੀ ਆਪਣੀ ਗੱਡੀ ਨਹੀਂ ਰੋਕਣੀ, ਚਲੋ ਮੈਂ ਇਸ ਦੀ ਮਦਦ ਕਰ ਦਿੰਦਾ ਹਾਂ। ਦੋਸਤੋ, ਉਤਰਦਾ ਹੈ ਅਤੇ ਉਹ ਆਪਣੀ ਭਾਸ਼ਾ ਦੇ ਵਿੱਚ ਸਮਝਾਉਂਦੀ ਹੈ ਵੀ ਇੱਥੇ ਮੇਰੀ ਕਾਰ ਜਿਹੜੀ ਹੈ ਉਹ ਖਰਾਬ ਹੋ ਚੁੱਕੀ ਹੈ, ਤੁਸੀਂ ਮੇਰੀ ਮਦਦ ਕਰ ਦਿਓ। ਇਹ ਪਹਿਲੀ ਮੁਲਾਕਾਤ ਸੀ ਜਸਬੀਰ ਦੀ ਆਲੀਆ ਦੇ ਨਾਲ, ਜੋ ਕਿ ਉਸ ਦੀ ਜ਼ਿੰਦਗੀ ਹਮੇਸ਼ਾ ਵਾਸਤੇ ਬਦਲ ਦੇਣ ਵਾਲੀ ਸੀ। ਉਸ ਦੀ ਜ਼ਿੰਦਗੀ ਸ਼ਾਇਦ ਖਰਾਬ ਹੋਵੇਗੀ ਜਾਂ ਫਿਰ ਕੋਈ ਨਵਾਂ ਮੋੜ ਲਵੇਗੀ। ਦੋਸਤੋ, ਆਲੀਆ ਦੀ ਮਦਦ ਕਰਦਾ ਹੈ ਅਤੇ ਗੱਡੀ ਨੂੰ ਠੀਕ ਕਰਨ ਦੇ ਵਿੱਚ, ਕਿਉਂਕਿ ਉਸਨੇ ਪਹਿਲਾਂ ਬੜੀ ਮਹਾਰਤ ਹਾਸਲ ਕਰ ਰੱਖੀ ਹੈ, ਤਰ੍ਹਾਂ ਤਰ੍ਹਾਂ ਦੇ ਕੰਮ ਕਦੇ ਤਰ੍ਹਾਂ ਤਰ੍ਹਾਂ ਦੇ ਕੰਮ ਪੰਜਾਬ ਵਿੱਚ ਰਹਿੰਦੇ ਕੀਤੇ ਹਨ, ਗੱਡੀਆਂ ਵੀ ਠੀਕ ਕੀਤੀਆਂ ਹਨ। ਦੋਸਤੋ, ਸ਼ਾਮ ਤੱਕ ਲੱਗਾ ਰਹਿੰਦਾ ਹੈ। ਹੌਲੀ ਹੌਲੀ ਚਲੋ ਉਸ ਨੂੰ ਸਮਝ ਆ ਗਈ ਹੈ ਵੀ ਇਸ ਨੂੰ ਕਿਵੇਂ ਠੀਕ ਕਰਨਾ ਹੈ, ਲੇਕਿਨ ਇੱਕ ਪਾਰਟ ਦੀ ਕਮੀ ਹੈ ਜੋ ਕਿ ਬਿਲਕੁਲ ਗੱਡੀ ਦੇ ਵਿੱਚ ਸੜ ਚੁੱਕਿਆ ਹੈ। ਆਲੀਆ ਨੂੰ ਸਮਝਾਉਂਦਾ ਹੈ ਵੀ ਇਸ ਤਰ੍ਹਾਂ ਕਰਨ ਦੇ ਨਾਲ ਕੁਝ ਨਹੀਂ ਹੋਣਾ, ਤੁਸੀਂ ਕਿਸੇ ਨੂੰ ਫੋਨ ਲਗਾ ਦਿਓ। ਲੇਕਿਨ ਆਲੀਆ ਆਪਣੀ ਭਾਸ਼ਾ ਦੇ ਵਿੱਚ ਕਹਿੰਦੀ ਹੈ ਵੀ ਮੈਂ ਜੇਕਰ ਆਪਣੇ ਪਿਤਾ ਨੂੰ ਫੋਨ ਲਗਾਇਆ, ਬਹੁਤ ਸਖਤ ਹਨ, ਉਹ ਜੇਕਰ ਸਮਝਣਗੇ ਵੀ ਮੈਂ ਕਿਸੇ ਅਣਜਾਣ ਤੋਂ ਮਦਦ ਲਈ ਹੈ ਤਾਂ ਮੈਨੂੰ ਜਿਉਂਦਾ ਨਹੀਂ ਛੱਡਣਾ ਅਤੇ ਮੈਨੂੰ ਬਹੁਤ ਲੜਨਾ ਹੈ। ਦੋਸਤੋ, ਇਸ ਤਰ੍ਹਾਂ ਆਲੀਆ ਦੀ ਗੱਲ ਸਮਝ ਜਾਂਦਾ ਹੈ। ਆਪਣਾ ਟਰੱਕ ਕਿਸੇ ਸ਼ਹਿਰ ਵੱਲ ਮੋੜਦਾ ਹੈ ਅਤੇ ਉੱਥੇ ਜਾ ਕੇ ਉਹ ਪਾਰਟ ਆਪਣੇ ਪੈਸੇ ਦਾ ਖਰੀਦ ਕੇ ਲਿਆਉਂਦਾ ਹੈ ਅਤੇ ਵਾਪਸ ਉਸ ਜਗ੍ਹਾ ਆ ਜਾਂਦਾ ਹੈ। ਰਾਤ ਕਾਫੀ ਹੋ ਚੁੱਕੀ ਹੈ। ਦੋਸਤੋ, ਰਾਤ ਨੂੰ ਟਾਰਚ ਜਗਾ ਕੇ ਉਸ ਗੱਡੀ ਦਾ ਰਿਪੇਅਰ ਕਰਦਾ ਹੈ ਅਤੇ ਰਿਪੇਅਰਿੰਗ ਪੂਰੀ ਹੋ ਜਾਂਦੀ ਹੈ। ਆਲੀਆ ਵੀ ਧੰਨਵਾਦ ਕਰਦੀ ਹੈ ਵੀ ਕਿੰਨਾ ਵਧੀਆ ਮੁੰਡਾ ਹੈ ਜੋ ਕਿ ਮੇਰੀ ਇਕੱਲੇ ਦੀ ਬਿਨਾਂ ਕਿਸੇ ਸਵਾਰਥ ਤੋਂ, ਬਿਨਾਂ ਕਿਸੇ ਪੈਸੇ ਦੇ ਲਾਲਚ ਤੋਂ ਮਦਦ ਕੀਤੀ ਹੈ। ਜਸਬੀਰ ਨੂੰ ਆਪਣਾ ਸੋਨੇ ਦਾ ਹਾਰ ਉਤਾਰ ਕੇ ਦੇਣ ਲੱਗਦੀ ਹੈ, ਲੇਕਿਨ ਅੱਗੋਂ ਮਨਾ ਕਰ ਦਿੰਦਾ ਹੈ ਵੀ ਮੈਂ ਇਹ ਸਭ ਕੁਝ ਪੈਸੇ ਵਾਸਤੇ ਨਹੀਂ ਕੀਤਾ, ਮੈਂ ਤਾਂ ਬਸ ਇਨਸਾਨੀਅਤ ਦੇ ਨਾਤੇ ਕੀਤਾ, ਮੇਰਾ ਫਰਜ਼ ਸੀ ਵੀ ਇਕੱਲੀ ਕੁੜੀ ਦੀ ਵਿਚਾਰੀ ਦੀ ਮਦਦ ਕਰਾਂ। ਇੰਨੀ ਗੱਲ ਸੁਣ ਕੇ ਆਲੀਆ ਜਿਹੜੀ ਹੈ ਉਹ ਜਸਬੀਰ ਨੂੰ ਪਸੰਦ ਕਰਨ ਲੱਗ ਜਾਂਦੀ ਹੈ ਵੀ ਕਿੰਨਾ ਚੰਗਾ ਮੁੰਡਾ ਹੈ। ਦੋਸਤੋ, ਸਮਾਂ ਬੀਤਦਾ ਜਾਂਦਾ ਹੈ। ਇਹ ਮੁਲਾਕਾਤ ਸ਼ਾਇਦ ਜਸਬੀਰ ਥੋੜੇ ਦਿਨਾਂ ਬਾਅਦ ਧੁੰਦਲੀ ਕਰ ਦਿੰਦਾ ਹੈ, ਉਹ ਭੁੱਲਣ ਲੱਗ ਜਾਂਦਾ ਹੈ। ਲੇਕਿਨ ਇੰਨੇ ਦੇ ਵਿਚਕਾਰ ਜਸਬੀਰ ਇੱਕ ਮਾਲ ਦੇ ਵਿੱਚ ਆਪਣੇ ਕੁਝ ਕੱਪੜੇ ਖਰੀਦਣ ਗਿਆ ਸੀ। ਉਸ ਨੂੰ ਆਲੀਆ ਦੁਬਾਰਾ ਤੋਂ ਦਿਖਦੀ ਹੈ। ਜਸਬੀਰ ਤਾਂ ਇਗਨੋਰ ਕਰ ਦਿੰਦਾ ਹੈ ਵੀ ਵੱਡੇ ਘਰ ਦੀ ਕੁੜੀ ਹੈ, ਮੈਨੂੰ ਜ਼ਿਆਦਾ ਨਹੀਂ ਬੋਲਣਾ ਚਾਹੀਦਾ। ਲੇਕਿਨ ਆਲੀਆ ਜਿਵੇਂ ਹੀ ਜਸਬੀਰ ਨੂੰ ਦੇਖਦੀ ਹੈ, ਤੁਰੰਤ ਭੱਜੀ ਆਂਦੀ ਹੈ ਅਤੇ ਜਸਬੀਰ ਦੇ ਕੋਲ ਆ ਕੇ ਕਹਿੰਦੀ ਹੈ, ਤੁਸੀਂ ਉਹੀ ਸਰਦਾਰ ਹੋ ਨਾ ਜਿਸ ਨੇ ਮੇਰੀ ਉਸ ਦਿਨ ਮਦਦ ਕੀਤੀ ਸੀ? ਮੈਂ ਤੁਹਾਡਾ ਧੰਨਵਾਦ ਕਰਨਾ ਭੁੱਲ ਗਈ ਸੀ। ਤੁਸੀਂ ਇੱਥੋਂ ਕੁਝ ਲੈਣ ਆਏ ਹੋ, ਤੁਸੀਂ ਕੁਝ ਵੀ ਖਰੀਦੋ, ਮੈਂ ਤੁਹਾਨੂੰ ਦਵਾ ਦਾਂਗੀ। ਜਸਬੀਰ ਅੱਗੋਂ ਮਨਾ ਕਰਦਾ ਹੈ। ਆਲੀਆ ਜ਼ਬਰਦਸਤੀ ਕਰਦੀ ਹੈ ਤਾਂ ਜਸਬੀਰ ਕਹਿੰਦਾ ਹੈ, ਕੋਈ ਗੱਲ ਨਹੀਂ, ਤੁਸੀਂ ਇੱਥੇ ਮੈਨੂੰ ਇੱਕ ਕੌਫੀ ਪਿਆ ਦਿਓ, ਓਨਾ ਬਹੁਤ ਹੈ। ਦੋਵੇਂ ਕੌਫੀ ਪੀਣ ਚਲੇ ਜਾਂਦੇ ਹਨ। ਦੋਸਤੋ, ਕੌਫੀ ਪੀਂਦੇ ਪੀਂਦੇ ਆਪਸ ਦੇ ਵਿੱਚ ਗੱਲਾਂ ਕਰਨ ਲੱਗ ਜਾਂਦੇ ਹਨ। ਹੌਲੀ ਹੌਲੀ ਆਲੀਆ ਆਪਣਾ ਨੰਬਰ ਜਿਹੜਾ ਹੈ ਜਸਬੀਰ ਦੇ ਵੱਲ ਇੱਕ ਪਰਚੀ ਦੇ ਉੱਪਰ ਲਿਖ ਕੇ ਸਰਕਾ ਦਿੰਦੀ ਹੈ। ਜਸਬੀਰ ਸਮਝ ਚੁੱਕਿਆ ਸੀ ਵੀ ਇੱਥੇ ਕੁਝ ਨਾ ਕੁਝ ਗਹਿਰਾ ਚੱਲ ਰਿਹਾ ਹੈ, ਲੇਕਿਨ ਉਹ ਅੱਗੇ ਬਿਲਕੁਲ ਵਧਣਾ ਨਹੀਂ ਸੀ ਚਾਹੁੰਦਾ। ਉਹ ਨੰਬਰ ਨੂੰ ਠੁਕਰਾ ਦਿੰਦਾ ਹੈ, ਵਾਪਸ ਕਰ ਦਿੰਦਾ ਹੈ। ਆਲੀਆ ਜ਼ਬਰਦਸਤੀ ਕਰਦੀ ਹੈ, ਉਸ ਦੀ ਜੇਬ ਦੇ ਵਿੱਚ ਧੱਕੇ ਨਾਲ ਨੰਬਰ ਪਾ ਦਿੰਦੀ ਹੈ ਅਤੇ ਉੱਥੋਂ ਚਲਦੀ ਬਣਦੀ ਹੈ। ਦੋਸਤੋ, ਜਸਬੀਰ ਕਈ ਦਿਨ ਆਪਣੀ ਜੇਬ ਦੇ ਵਿੱਚ ਉਹ ਪਰਚੀ ਲੈ ਕੇ ਘੁੰਮਦਾ ਰਹਿੰਦਾ ਹੈ, ਲੇਕਿਨ ਉਸ ਦੀ ਹਿੰਮਤ ਨਹੀਂ ਪੈਂਦੀ ਵੀ ਦੁਬਈ ਦੇ ਕਿਸੇ ਸ਼ੇਖ ਦੀ ਕੁੜੀ ਦੇ ਨਾਲ ਇਸ ਤਰ੍ਹਾਂ ਫੋਨ ਤੇ ਗੱਲ ਕਰੇ, ਕਿਉਂਕਿ ਉਸ ਨੂੰ ਪਤਾ ਹੈ ਵੀ ਇੱਥੋਂ ਦੇ ਕਾਨੂੰਨ ਬਹੁਤ ਸਖਤ ਹਨ। ਜੇਕਰ ਉਸਨੇ ਇਹੋ ਜਿਹਾ ਕੁਝ ਕਰਨ ਦੀ ਕੋਸ਼ਿਸ਼ ਵੀ ਕੀਤੀ ਤਾਂ ਉਸ ਦਾ ਅੰਜਾਮ ਬੁਰਾ ਹੋ ਸਕਦਾ ਹੈ। ਆਪਣੇ ਪਰਿਵਾਰ ਨੂੰ ਯਾਦ ਕਰਦਾ ਹੈ ਅਤੇ ਸੋਚਦਾ ਹੈ ਵੀ ਨਹੀਂ, ਮੈਂ ਇਹੋ ਜਿਹਾ ਕੁਝ ਨਹੀਂ ਕਰਨਾ। ਦੋਸਤੋ, ਕਈ ਦਿਨ ਫਿਰ ਬੀਤ ਜਾਂਦੇ ਹਨ। ਇੱਕ ਦਿਨ ਅਜਿਹਾ ਸਬੱਬ ਬਣਦਾ ਹੈ ਵੀ ਉਸੇ ਹੀ ਮੋਲ ਦੇ ਵਿੱਚ ਜਸਵੀਰ ਦੁਬਾਰਾ ਆਂਦਾ ਹੈ। ਆਲੀਆ ਦੁਬਾਰਾ ਉਸ ਨੂੰ ਦਿਖ ਜਾਂਦੀ ਹੈ, ਦੁਬਾਰਾ ਸ਼ਿਕਾਇਤ ਕਰਦੀ ਹੈ ਵੀ ਤੂੰ ਮੈਨੂੰ ਫੋਨ ਕਿਉਂ ਨਹੀਂ ਕੀਤਾ, ਮੈਂ ਤੇਰੇ ਫੋਨ ਦਾ ਇੰਤਜ਼ਾਰ ਕਿੰਨਾ ਸਮਾਂ ਕਰਦੀ ਰਹੀ ਹਾਂ। ਇਸ ਵਾਰ ਜਸਵੀਰ ਹਿੰਮਤ ਕਰਦਾ ਹੈ ਅਤੇ ਵਾਪਸ ਜਾ ਕੇ ਫੋਨ ਮਿਲਾ ਲੈਂਦਾ ਹੈ। ਦੋਸਤੋ, ਗੱਲਾਂ ਕਰਦੇ ਕਰਦੇ ਦੋਹਾਂ ਦੇ ਵਿੱਚ ਨਜ਼ਦੀਕੀਆਂ ਵੱਧ ਗਈਆਂ ਹਨ ਅਤੇ ਇੱਕ ਦਿਨ ਅਜਿਹੀ ਗੱਲ ਹੁੰਦੀ ਹੈ ਵੀ ਜਸਵੀਰ ਦੇ ਪਿਤਾ ਨੂੰ ਹਾਰਟ ਅਟੈਕ ਆ ਜਾਂਦਾ ਹੈ ਅਤੇ ਇੱਕਦਮ ਉਸ ਨੂੰ ਹਸਪਤਾਲ ਭਰਤੀ ਕਰਾਇਆ ਜਾਂਦਾ ਹੈ। ਹਸਪਤਾਲ ਵਾਲੇ ਇੱਕ ਖਾਸ ਟੀਕੇ ਦੀ ਮੰਗ ਕਰਦੇ ਹਨ ਜੋ ਕਿ ਸਵਾ ਕਰੋੜ ਰੁਪਏ ਦਾ ਹੈ, ਜਿਸ ਤੋਂ ਬਿਨਾਂ ਸ਼ਾਇਦ ਉਸਦੇ ਪਿਤਾ ਦੀ ਜਾਨ ਨਹੀਂ ਬਚ ਸਕਦੀ। ਜਸਬੀਰ ਕੋਲੇ ਇੰਨੇ ਰੁਪਏ ਨਹੀਂ ਹਨ, ਉਸਦੇ ਕੋਲ ਤਾਂ ਬਸ ਵੀਹ ਪੱਚੀ ਲੱਖ ਰੁਪਏ ਇਕੱਠੇ ਹੋਏ ਹਨ ਜੋ ਕਿ ਸ਼ਾਇਦ ਉਸ ਟੀਕੇ ਨੂੰ ਖਰੀਦ ਨਹੀਂ ਸਕਦੇ। ਉਸ ਨੂੰ ਯਾਦ ਆਉਂਦਾ ਹੈ ਆਲੀਆ ਕਿਸੇ ਸ਼ੇਖ ਦੀ ਕੁੜੀ ਹੈ। ਦੋਸਤੋ, ਆਲੀਆ ਨੂੰ ਫੋਨ ਲਗਾਉਂਦਾ ਹੈ ਅਤੇ ਆਪਣੀ ਸਾਰੀ ਮਜਬੂਰੀ ਦੱਸ ਦਿੰਦਾ ਹੈ ਤੇ ਕਹਿੰਦਾ ਹੈ, ਮੈਂ ਕੋਈ ਲਾਲਚੀ ਇਨਸਾਨ ਨਹੀਂ ਹਾਂ, ਲੇਕਿਨ ਜੇ ਤੈਨੂੰ ਸੱਚਮੁੱਚ ਮੇਰੇ ਤੇ ਭਰੋਸਾ ਹੈ, ਜੇਕਰ ਸੱਚਮੁੱਚ ਤੈਨੂੰ ਲੱਗਦਾ ਹੈ ਵੀ ਮੈਂ ਸੱਚ ਬੋਲ ਰਿਹਾ ਹਾਂ, ਤਾਂ ਮੇਰੀ ਮਦਦ ਕਰੋ, ਇਹ ਮੇਰੇ ਵਾਸਤੇ ਬਹੁਤ ਜ਼ਰੂਰੀ ਹੈ। ਮੈਂ ਜੇਕਰ ਅੱਜ ਕੁਝ ਵੀ ਨਾ ਕਰਿਆ ਤਾਂ ਮੈਂ ਆਪਣਾ ਪਿਤਾ ਖੋ ਦਾਂਗਾ। ਮੈਂ ਆਪਣੇ ਪਿਤਾ ਤੇ ਆਪਣੀ ਜਾਨ ਵਾਰ ਸਕਦਾ ਹਾਂ, ਮੈਂ ਤੁਹਾਡੇ ਵਾਸਤੇ ਜੋ ਵੀ ਕਰ ਸਕਦਾ ਹਾਂ ਮੈਂ ਕਰਾਂਗਾ, ਬਸ ਇੱਕ ਵਾਰ ਮੇਰੇ ਪਿਤਾ ਦੀ ਜਾਨ ਬਚਾਉਣ ਦੇ ਵਿੱਚ ਮੇਰੀ ਮਦਦ ਕਰੋ। ਆਲੀਆ ਚੰਗੀ ਕੁੜੀ ਸੀ, ਉਹ ਸਮਝਦੀ ਸੀ ਵੀ ਜਸਵੀਰ ਝੂਠ ਨਹੀਂ ਬੋਲ ਸਕਦਾ, ਉਸ ਨੂੰ ਯਕੀਨ ਸੀ। ਉਹ ਆਪਣੇ ਪਿਤਾ ਨਾਲ ਗੱਲ ਕਰਦੀ ਹੈ ਵੀ ਇਸ ਤਰ੍ਹਾਂ ਕੋਈ ਬੰਦਾ ਹੈ ਅਤੇ ਉਹ ਬਹੁਤ ਨੇਕ ਹੈ, ਉਸਨੇ ਕਈਆਂ ਦੀ ਮਦਦ ਕੀਤੀ ਹੈ ਅਤੇ ਮੈਂ ਉਸ ਦੀ YouTube ਤੇ ਵੀਡੀਓ ਦੇਖੀ ਹੈ, ਉਸ ਨੂੰ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ। ਪਿਤਾ ਸੋਚਦਾ ਹੈ ਵੀ ਚਲੋ ਜੇਕਰ ਆਪਣੀ ਬੇਟੀ ਕੁਝ ਮੰਗ ਰਹੀ ਹੈ ਤਾਂ ਕੋਈ ਗੱਲ ਨਹੀਂ, ਇਸ ਨੂੰ ਦੇ ਦਿੰਦੇ ਹਾਂ। ਚਲੋ ਉਸ ਦੀ ਮਦਦ ਕਰਨ ਵਾਸਤੇ ਤਿਆਰ ਹੋ ਜਾਂਦਾ ਹੈ ਵੀ ਬੇਟੀ ਨੂੰ ਜੇਕਰ ਸੱਚਮੁੱਚ ਕਿਸੇ ਦੀ ਮਦਦ ਕਰਨੀ ਹੈ ਕੋਈ ਗੱਲ ਨਹੀਂ, ਚੰਗੀ ਗੱਲ ਹੈ, ਆਪਣੇ ਬੱਚਿਆਂ ਨੂੰ ਚੰਗੀਆਂ ਚੀਜ਼ਾਂ ਸਿਖਾਉਣੀਆਂ ਚਾਹੀਦੀਆਂ ਹਨ। ਚਲੋ ਜੀ, ਆਪਣੀ ਕਮਾਈ ਦੇ ਵਿੱਚੋਂ ਉਹ ਰਕਮ ਦੇਣ ਨੂੰ ਤਿਆਰ ਹੋ ਜਾਂਦਾ ਹੈ। ਹਾਂਜੀ, ਉਸ ਖਾਤੇ ਦੇ ਵਿੱਚ ਪਵਾ ਦਿੰਦਾ ਹੈ ਜਿਸ ਦੇ ਵਿੱਚ ਆਲੀਆ ਨੇ ਉਸ ਨੂੰ ਕਿਹਾ ਸੀ। ਆਪਣੇ ਖਾਤੇ ਦੇ ਵਿੱਚ ਇੰਨੀ ਮੋਟੀ ਰਕਮ ਆਈ ਦੇਖ ਜਸਬੀਰ ਨੂੰ ਇੱਕ ਵਾਰ ਤਾਂ ਯਕੀਨ ਨਹੀਂ ਹੁੰਦਾ, ਲੇਕਿਨ ਅਗਲੇ ਹੀ ਪਲ ਡਾਕਟਰ ਨੂੰ ਫੋਨ ਲਗਾਉਂਦਾ ਹੈ ਅਤੇ ਸਾਰਾ ਪੈਸੇ ਦਾ ਇੰਤਜ਼ਾਮ ਹੋ ਗਿਆ, ਤੁਸੀਂ ਅੱਗੇ ਇਲਾਜ ਕਰੋ, ਇਹ ਕਹਿ ਕੇ ਫੋਨ ਰੱਖ ਦਿੰਦਾ ਹੈ। ਪਿਤਾ ਨੂੰ ਉਹ ਮਹਿੰਗਾ ਟੀਕਾ ਮਿਲ ਜਾਂਦਾ ਹੈ ਅਤੇ ਉਸ ਦਾ ਦਿਲ ਠੀਕ ਹੋ ਚੁੱਕਿਆ ਸੀ ਅਤੇ ਜੋ ਵੀ ਬਾਕੀ ਟ੍ਰੀਟਮੈਂਟ ਸੀ ਉਹ ਚਾਲੂ ਕਰ ਦਿੱਤੇ ਜਾਂਦੇ ਹਨ। ਦੋਸਤੋ, ਇਸ ਤਰ੍ਹਾਂ ਪਿਤਾ ਦੀ ਜਾਨ ਬਚ ਚੁੱਕੀ ਹੈ। ਆਲੀਆ ਦਾ ਅਹਿਸਾਨ ਮੰਨਦਾ ਹੈ ਅਤੇ ਕਾਇਲ ਹੋ ਜਾਂਦਾ ਹੈ ਵੀ ਕਿੰਨੀ ਚੰਗੀ ਕੁੜੀ ਹੈ, ਮਾੜੇ ਸਮੇਂ ਦੇ ਵਿੱਚ ਕੰਮ ਆਈ ਹੈ, ਨਹੀਂ ਤਾਂ ਚੰਗਾ ਸਮਾਂ ਦੇਖ ਕੇ ਸਾਰੇ ਆ ਜਾਂਦੇ ਹਨ, ਮਾੜਾ ਸਮਾਂ ਦੇਖ ਕੇ ਸਭ ਭੱਜ ਜਾਂਦੇ ਹਨ। ਦੋਸਤੋ, ਆਲੀਆ ਦੇ ਨਾਲ ਫੋਨ ਤੇ ਧੰਨਵਾਦ ਕਰਦਾ ਹੈ ਅਤੇ ਕਹਿੰਦਾ ਹੈ ਮੈਂ ਤੁਹਾਡਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲ ਸਕਦਾ। ਲੇਕਿਨ ਆਲੀਆ ਕਹਿੰਦੀ ਹੈ ਕੋਈ ਗੱਲ ਨਹੀਂ, ਚੰਗੇ ਬੰਦੇ ਦੀ ਮਦਦ ਕਰਨਾ ਚੰਗੀ ਗੱਲ ਹੈ, ਮੈਨੂੰ ਖੁਸ਼ੀ ਹੈ ਵੀ ਮੈਂ ਤੇਰੇ ਵਾਸਤੇ ਕੁਝ ਨਾ ਕੁਝ ਕਰ ਪਾਈ, ਕਿੰਨੇ ਸਮੇਂ ਦਾ ਮੈਂ ਇੰਤਜ਼ਾਰ ਕਰ ਰਹੀ ਸੀ ਵੀ ਤੇਰੇ ਅਹਿਸਾਨ ਦਾ ਬਦਲਾ ਕਿਵੇਂ ਚੁਕਾਵਾਂ, ਅੱਜ ਪੂਰਾ ਹੋ ਗਿਆ ਹੈ, ਮੈਂ ਧੰਨਵਾਦ ਕਰਦੀ ਹਾਂ। ਚਲੋ ਜੀ, ਐਸੇ ਤਰ੍ਹਾਂ ਦੋਵੇਂ ਆਪਸ ਦੇ ਵਿੱਚ WhatsApp ਤੇ ਕਈ ਕਈ ਘੰਟੇ ਗੱਲਾਂ ਲੱਗੇ ਰਹਿੰਦੇ ਹਨ। ਜਿਹੜਾ ਜਸਵੀਰ ਹੈ ਨਾਲ ਨਾਲ ਟਰੱਕ ਚਲਾਉਂਦਾ ਹੈ ਅਤੇ ਨਾਲ ਨਾਲ ਹੈੱਡਫੋਨ ਵਗੈਰਾ ਲਗਾ ਕੇ ਗੱਲਾਂ ਕਰਦਾ ਰਹਿੰਦਾ ਹੈ। ਉਸ ਦੇ ਨਾਲ ਵਾਲੇ ਦੋਸਤ ਵੀ ਇਹ ਸਭ ਜਾਣਦੇ ਹਨ ਅਤੇ ਉਸ ਨੂੰ ਸਲਾਹ ਦਿੰਦੇ ਹਨ ਵੀ ਤੂੰ ਇਸ ਦੇ ਨਾਲ ਵਿਆਹ ਕਰਾ ਲੈ, ਜੇਕਰ ਸੱਚਮੁੱਚ ਪਸੰਦ ਕਰਦਾ ਹੈ। ਤਾਂ ਜਸਵੀਰ ਕਹਿ ਦਿੰਦਾ ਹੈ ਵੀ ਮੈਂ ਇਹੋ ਜਿਹਾ ਕਰਨ ਬਾਰੇ ਸੋਚਣਾ ਵੀ ਨਹੀਂ, ਤੁਹਾਨੂੰ ਪਤਾ ਹੈ ਵੀ ਜੇਕਰ ਮੈਂ ਕੋਸ਼ਿਸ਼ ਵੀ ਕੀਤੀ ਤਾਂ ਕੀ ਹਾਲਾਤ ਬਣਨਗੇ। ਤਾਂ ਦੋਸਤ ਜਿਹੜੇ ਹਨ ਕਹਿੰਦੇ ਹਨ, ਕੋਈ ਗੱਲ ਨਹੀਂ, ਜਿਵੇਂ ਤੈਨੂੰ ਠੀਕ ਲੱਗਦਾ ਹੈ ਉਵੇਂ ਦੇਖ ਲੈ। ਇੱਕ ਦਿਨ ਅਚਾਨਕ ਜਸਵੀਰ ਅਤੇ ਆਲੀਆ ਦੁਬਈ ਦੇ ਦੂਰ ਇਲਾਕੇ ਦੇ ਵਿੱਚ ਇੱਕ ਕਾਫੀ ਸ਼ਾਪ ਤੇ ਬੈਠੇ ਹਨ, ਕਾਫੀ ਪੀ ਰਹੇ ਹਨ। ਦੋਸਤੋ, ਇੱਕਦਮ ਆਲੀਆ ਉਸ ਨੂੰ ਪ੍ਰਪੋਜ਼ ਕਰ ਦਿੰਦੀ ਹੈ ਤੇ ਪਿਆਰ ਦਾ ਇਜ਼ਹਾਰ ਕਰਦੀ ਹੈ। ਜਸਵੀਰ ਨੇ ਸੋਚਿਆ ਨਹੀਂ ਸੀ ਵੀ ਇਸ ਤਰ੍ਹਾਂ ਦਾ ਦਿਨ ਵੀ ਆਵੇਗਾ ਅਤੇ ਕਹਿੰਦੀ ਹੈ, ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ। ਤਾਂ ਜਸਵੀਰ ਕਹਿੰਦਾ ਹੈ, ਤੁਹਾਡੇ ਪਿਤਾ ਮੰਨ ਜਾਣਗੇ? ਤਾਂ ਆਲੀਆ ਬਿਲਕੁਲ ਨਾ ਕਰ ਦਿੰਦੀ ਹੈ, ਤੁਹਾਨੂੰ ਤਾਂ ਪਤਾ ਹੈ ਉਹ ਜੇਕਰ ਇਹੋ ਜਿਹਾ ਸੁਣਨਗੇ ਵੀ ਤਾਂ ਪਹਿਲਾਂ ਮੈਨੂੰ ਮਾਰਨਗੇ ਅਤੇ ਦੂਜੇ ਨੰਬਰ ਤੇ ਤੁਹਾਡੀ ਵਾਰੀ ਆਣੀ ਹੈ, ਤੁਹਾਨੂੰ ਵੀ ਮਾਰ ਦੇਣਗੇ, ਬਿਲਕੁਲ ਸਖਤ ਹਨ ਅਤੇ ਉਹਨਾਂ ਨੇ ਮੰਨਣਾ ਨਹੀਂ ਹੈ, ਤਾਂ ਹੀ ਕਰਕੇ ਮੈਂ ਉਹਨਾਂ ਨੂੰ ਦੱਸ ਨਹੀਂ ਸਕਦੀ। ਜੇਕਰ ਕੋਸ਼ਿਸ਼ ਵੀ ਕੀਤੀ ਤਾਂ ਇਲਜ਼ਾਮ ਜੇਕਰ ਕੋਸ਼ਿਸ਼ ਵੀ ਕੀਤੀ ਤਾਂ ਅੰਜਾਮ ਬਹੁਤ ਬੁਰਾ ਹੋ ਸਕਦਾ ਹੈ। ਦੋਸਤੋ, ਜਸਵੀਰ ਗੱਲ ਨੂੰ ਸਮਝਦਾ ਹੈ ਅਤੇ ਆਪਣੇ ਮੂੰਹ ਚੋਂ ਪਹਿਲਾ ਸ਼ਬਦ ਇਹੀ ਕੱਢਦਾ ਹੈ ਵੀ ਇਹ ਬਿਲਕੁਲ ਗਲਤ ਹੈ, ਮੈਂ ਇਹੋ ਜਿਹਾ ਨਹੀਂ ਕਰ ਸਕਦਾ, ਮੈਨੂੰ ਆਪਣੇ ਪਰਿਵਾਰ ਬਾਰੇ ਸੋਚਣਾ ਹੈ। ਲੇਕਿਨ ਫਿਰ ਯਾਦ ਆਉਂਦਾ ਹੈ ਵੀ ਇਹ ਉਹੀ ਕੁੜੀ ਹੈ ਜਿਸ ਕਰਕੇ ਅੱਜ ਉਸ ਦੇ ਪਿਤਾ ਜਿੰਦਾ ਹਨ ਅਤੇ ਅਹਿਸਾਨ ਥੱਲੇ ਹੈ। ਦੋਸਤੋ, ਸਮਝਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਦਾ ਹੈ, ਆਲੀਆ ਨਹੀਂ ਮੰਨਦੀ। ਐਸੇ ਤਰ੍ਹਾਂ ਕਈ ਦਿਨ ਬੀਤ ਜਾਂਦੇ ਹਨ। ਜਸਵੀਰ ਨੇ ਹਾਲੇ ਤੱਕ ਆਪਣਾ ਜਵਾਬ ਨਹੀਂ ਦਿਆ। ਆਲੀਆ ਫੋਨ ਤੇ ਉਸ ਨੂੰ ਮਨਾਉਣ ਦੀ ਕੋਸ਼ਿਸ਼ ਕਰਦੀ ਹੈ। ਜਸਵੀਰ ਚਲੋ ਅੰਤ ਦੇ ਵਿੱਚ ਮੰਨ ਤਾਂ ਜਾਂਦਾ ਹੈ, ਲੇਕਿਨ ਮਨ ਹੀ ਮਨ ਜਾਣਦਾ ਸੀ ਇਸ ਦਾ ਅੰਜਾਮ ਉਹੋ ਜਿਹਾ ਹੋਵੇਗਾ ਜਿਹੋ ਜਿਹਾ ਸ਼ਾਇਦ ਉਸਨੇ ਕਦੇ ਸੋਚਿਆ ਵੀ ਨਹੀਂ ਸੀ। ਦੋਸਤੋ, ਚਲੋ ਰੱਬ ਨੂੰ ਧਿਆਨ ਕਰਦਾ ਹੈ ਤੇ ਕਹਿੰਦਾ ਹੈ ਵੀ ਮੈਂ ਕੁਝ ਵੀ ਗਲਤ ਨਹੀਂ ਕਰ ਰਿਹਾ, ਜੋ ਵੀ ਹੈ ਠੀਕ ਹੈ, ਵੀ ਜੇਕਰ ਅਸੀਂ ਦੋਵੇਂ ਰਾਜੀ ਹਾਂ ਤਾਂ ਸਮਾਜ ਨੂੰ ਇਸ ਤੋਂ ਕੀ ਦਿੱਕਤ ਹੋ ਸਕਦੀ ਹੈ। ਆਪਣੇ ਆਪ ਨੂੰ ਝੂਠਾ ਦਿਲਾਸਾ ਦਿੰਦਾ ਹੈ। ਦੋਸਤੋ, ਇੱਕ ਦਿਨ ਅਚਾਨਕ ਆਲੀਆ ਸਾਰਾ ਕੁਝ ਆਪਣਾ ਬੈਗ ਵਗੈਰਾ ਲੈ ਕੇ, ਕੁਝ ਪੈਸੇ ਲੈ ਕੇ ਜਸਵੀਰ ਦੇ ਕੋਲ ਉਸਦੇ ਫਲੈਟ ਦੇ ਵਿੱਚ ਆ ਜਾਂਦੀ ਹੈ, ਜੋ ਕਿ ਕੰਪਨੀ ਨੇ ਉਸ ਨੂੰ ਦੇ ਰੱਖਿਆ ਸੀ। ਆ ਕੇ ਕਹਿੰਦੀ ਹੈ ਵੀ ਮੈਂ ਘਰੋਂ ਭੱਜ ਆਈ ਹਾਂ, ਮੈਂ ਤੇਰੇ ਨਾਲ ਸ਼ਾਦੀ ਕਰਨਾ ਚਾਹੁੰਦੀ ਹਾਂ। ਜਸਬੀਰ ਅਚਾਨਕ ਆਲੀਆ ਨੂੰ ਦੇਖ ਕੇ ਇੱਧਰ ਉੱਧਰ ਦੇਖਦਾ ਹੈ ਵੀ ਕਿਸੇ ਨੇ ਤੈਨੂੰ ਆਉਂਦਾ ਦੇਖਿਆ ਤਾਂ ਨਹੀਂ। ਅਚਾਨਕ ਆਪਣੇ ਕਮਰੇ ਦੇ ਵਿੱਚ ਵੜ ਲੈਂਦਾ ਹੈ। ਸਾਰੀ ਰਾਤ ਦੋਵੇਂ ਬੈਠੇ ਸੋਚਦੇ ਰਹਿੰਦੇ ਹਨ ਵੀ ਹੁਣ ਕੀ ਕੀਤਾ ਜਾਵੇ। ਅੰਤ ਦੇ ਵਿੱਚ ਜਸਵੀਰ ਹਿੰਮਤ ਭਰਿਆ ਕਦਮ ਚੱਕਦਾ ਹੈ ਅਤੇ ਉਸ ਆਈ ਕੁੜੀ ਦਾ ਹੱਥ ਫੜ ਲੈਂਦਾ ਹੈ ਅਤੇ ਕਹਿੰਦਾ ਹੈ, ਚਲੋ ਕੋਈ ਨਹੀਂ, ਆਪਾਂ ਦੋਵੇਂ ਵਿਆਹ ਕਰ ਲਾਂਗੇ, ਤੂੰ ਚਿੰਤਾ ਨਾ ਕਰ, ਮੈਂ ਤੇਰਾ ਸਾਥ ਮਰਦੇ ਦਮ ਤੱਕ ਨਹੀਂ ਛੱਡਾਂਗਾ। ਦੋਸਤੋ, ਦੋਵੇਂ ਜਣੇ ਗੁਰਦੁਆਰਾ ਸਾਹਿਬ ਜਾਂਦੇ ਹਨ ਜੋ ਕਿ ਦੁਬਈ ਦੇ ਵਿੱਚ ਹੈ, ਜਾ ਕੇ ਲਾਵਾਂ ਲੈ ਲੈਂਦੇ ਹਨ ਅਤੇ ਕੋਰਟ ਦੇ ਵਿੱਚ ਜਾ ਕੇ ਉੱਥੋਂ ਦੇ ਮੈਰਿਜ ਕਰਾ ਲੈਂਦੇ ਹਨ ਅਤੇ ਜੋ ਵੀ ਉੱਥੋਂ ਦਾ ਨਿਯਮ ਹੈ ਉਸ ਤਰ੍ਹਾਂ ਦੇ ਨਾਲ ਵਿਆਹ ਕਰਾ ਕੇ ਦੋਵੇਂ ਜਣੇ ਆਪਸ ਦੇ ਵਿੱਚ ਰਹਿਣ ਲੱਗ ਜਾਂਦੇ ਹਨ। ਹੁਣ ਸ਼ੇਖ ਨੂੰ ਇਹਨਾਂ ਸਭ ਕੁਝ ਪਤਾ ਲੱਗਦਿਆਂ ਬਹੁਤੀ ਦੇਰ ਨਹੀਂ ਲੱਗੀ, ਕਿਉਂਕਿ ਦੋਹਾਂ ਨੇ ਦੁਬਈ ਦੇ ਕਾਨੂੰਨ ਦੇ ਹਿਸਾਬ ਨਾਲ ਵਿਆਹ ਕਰ ਰੱਖਿਆ ਹੈ ਅਤੇ ਪਿਤਾ ਨੂੰ ਤਾਂ ਪਤਾ ਲੱਗਣਾ ਹੀ ਹੈ। ਦੋਸਤੋ, ਇਹ ਖਬਰ ਸੋਸ਼ਲ ਮੀਡੀਆ ਤੇ ਵੀ ਛਾ ਜਾਂਦੀ ਹੈ ਵੀ ਪੰਜਾਬੀ ਮੁੰਡੇ ਨੇ ਦੁਬਈ ਦੇ ਸ਼ੇਖ ਦੀ ਕੁੜੀ ਨਾਲ ਵਿਆਹ ਕਰ ਲਿਆ ਹੈ। ਹੁਣ ਉਸ ਤੱਕ ਖਬਰ ਪਹੁੰਚਦੇ ਹੀ ਅੱਗ ਬਬੂਲਾ ਹੋ ਜਾਂਦਾ ਹੈ ਅਤੇ ਪੁਲਿਸ ਨੂੰ ਫੋਨ ਲਗਾਉਂਦਾ ਹੈ ਵੀ ਇਹ ਤਾਂ ਕਾਨੂੰਨ ਦਾ ਉਲੰਘਣ ਹੈ, ਇਹ ਕਿਵੇਂ ਹੋ ਸਕਦਾ ਹੈ, ਇਹੋ ਜਿਹੀ ਇਜਾਜ਼ਤ ਦੁਬਈ ਦੀ ਸਰਕਾਰ ਕਿਵੇਂ ਦੇ ਸਕਦੀ ਹੈ? ਪੁਲਿਸ ਵਾਲੇ ਉਸ ਦੀ ਗੱਲ ਸੁਣਦੇ ਹਨ। ਪੁਲਿਸ ਵਾਲੇ ਇੱਕਦਮ ਅਚਾਨਕ ਉਸੇ ਹੀ ਫਲੈਟ ਦੇ ਵਿੱਚ ਪਹੁੰਚ ਕੇ ਜਸਬੀਰ ਨੂੰ ਗ੍ਰਿਫਤਾਰ ਕਰ ਲੈਂਦੇ ਹਨ। ਜਸਬੀਰ ਨੇ ਭੱਜਣ ਦੀ ਕੋਈ ਵੀ ਕੋਸ਼ਿਸ਼ ਨਹੀਂ ਕੀਤੀ। ਆਲੀਆ ਆਪਣੇ ਪਿਤਾ ਨੂੰ ਫੋਨ ਲਗਾਉਂਦੀ ਹੈ ਅਤੇ ਮਨਾਉਣ ਦੀ ਕੋਸ਼ਿਸ਼ ਕਰਦੀ ਹੈ, ਲੇਕਿਨ ਪਿਤਾ ਵੀ ਉੱਥੇ ਪਹੁੰਚ ਚੁੱਕੇ ਹਨ। ਆਲੀਆ ਨੂੰ ਜ਼ਬਰਦਸਤੀ ਕੁੱਟਦੇ ਹਨ ਅਤੇ ਆਪਣੇ ਨਾਲ ਲੈ ਜਾਂਦੇ ਹਨ ਅਤੇ ਕਹਿੰਦੇ ਹਨ, ਇਸ ਦੇ ਮਰਨ ਤੋਂ ਬਾਅਦ ਅਗਲਾ ਨੰਬਰ ਤੇਰਾ ਹੋਵੇਗਾ, ਇਸ ਤੋਂ ਬਾਅਦ ਤੈਨੂੰ ਵੀ ਸਰੇਆਮ ਚੌਂਕ ਦੇ ਵਿੱਚ ਖੜਾ ਕੇ ਗੋਲੀ ਮਾਰਾਂਗਾ, ਜੇਕਰ ਇਹੋ ਜਿਹਾ ਨਾ ਕੀਤਾ ਤਾਂ ਪਤਾ ਨਹੀਂ ਤੇਰੇ ਵਰਗੀਆਂ ਕਿੰਨੀਆਂ ਕੁੜੀਆਂ ਸਾਡੇ ਵਰਗਿਆਂ ਇੱਜ਼ਤਦਾਰ ਬੰਦਿਆਂ ਦੇ ਨੱਕ ਵਢਾਉਣਗੀਆਂ। ਦੋਸਤੋ, ਉਹੀ ਹੋ ਜਾਂਦਾ ਹੈ ਜੋ ਕਿ ਜਸਬੀਰ ਨੂੰ ਡਰ ਸੀ ਅਤੇ ਜੋ ਕਿ ਉਹਨਾਂ ਨੇ ਸੋਚਿਆ ਸੀ। ਦੋਸਤੋ, ਜਸਬੀਰ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਅਤੇ ਸਭ ਸਬੂਤ ਉਸ ਦੇ ਖਿਲਾਫ ਹਨ। ਉਸਨੇ ਵਿਆਹ ਤਾਂ ਕੀਤਾ ਹੈ, ਉਹ ਆਪ ਵੀ ਇਸ ਤੋਂ ਮੁੱਕਰ ਨਹੀਂ ਰਿਹਾ, ਆਲੀਆ ਵੀ ਇਸ ਤੋਂ ਨਹੀਂ ਮੁੱਕਰਦੀ ਅਤੇ ਉਸ ਨੂੰ ਸਜ਼ਾ ਸੁਣਾਉਣ ਵਾਸਤੇ ਕੋਰਟ ਦੇ ਵਿੱਚ ਵੱਡੇ ਵੱਡੇ ਵਕੀਲ ਹਨ। ਦੋਸਤੋ, ਵਕੀਲ ਸਭ ਦਲੀਲਾਂ ਦਿੰਦੇ ਹਨ। ਜਸਬੀਰ ਦੇ ਕੋਲ ਇੱਕ ਵੀ ਵਕੀਲ ਨਹੀਂ ਹੈ, ਕਿਉਂਕਿ ਕੋਈ ਵੀ ਵਕੀਲ ਉਸ ਦਾ ਕੇਸ ਲੜਨ ਦੇ ਲਈ ਸੌਖਾ ਜਾਂ ਤਿਆਰ ਨਹੀਂ ਹੁੰਦਾ। ਦੋਸਤੋ, ਜਸਵੀਰ ਆਪਣੇ ਤਰਫੋਂ ਦਲੀਲਾਂ ਦਿੰਦਾ ਹੈ, ਲੇਕਿਨ ਕੋਈ ਵੀ ਉਸ ਦੀ ਨਹੀਂ ਸੁਣਦਾ। ਇਸ ਤਰ੍ਹਾਂ ਉਸ ਨੂੰ ਫਾਂਸੀ ਦੀ ਸਜ਼ਾ ਉੱਥੋਂ ਦੇ ਕਾਨੂੰਨ ਦੇ ਤਹਿਤ ਸੁਣਾਈ ਜਾਂਦੀ ਹੈ। ਦੋਸਤੋ, ਫਾਂਸੀ ਦੀ ਸਜ਼ਾ ਹੋ ਚੁੱਕੀ ਹੈ, ਹੁਣ ਅੱਗੇ ਕੁਝ ਵੀ ਨਹੀਂ ਹੋ ਸਕਦਾ। ਤਿੰਨ ਦਿਨ ਬਾਅਦ ਉਸ ਨੂੰ ਫਾਂਸੀ ਦੀ ਸਜ਼ਾ ਹੋਣੀ ਹੈ। ਜਸਬੀਰ ਤੇ ਮਾੜੇ ਆਰੋਪ ਲੱਗੇ ਹਨ ਅਤੇ ਹੁਣ ਕੁਝ ਵੀ ਨਹੀਂ ਹੋ ਸਕਦਾ। ਜਸਬੀਰ ਦੇ ਘਰ ਇਹ ਖਬਰ ਪਹੁੰਚਦਿਆਂ ਹੀ ਜਿਵੇਂ ਕਿ ਸੱਥਰ ਵਿਛ ਜਾਂਦਾ ਹੈ, ਸ਼ੋਕ ਦਾ ਮਾਹੌਲ ਹੈ। ਜੋ ਰਿਸ਼ਤੇਦਾਰ ਵਾਹ ਵਾਹੀ ਕਰਦੇ ਜਸਬੀਰ ਦੀ ਥੱਕਦੇ ਨਹੀਂ ਹਨ, ਉਹ ਵੀ ਆ ਕੇ ਆਪਣਾ ਗਿਆਨ ਝਾੜਦੇ ਹਨ ਵੀ ਇਹੋ ਜਿਹਾ ਕੀ ਕਰਨ ਦੀ ਲੋੜ ਸੀ, ਕਿਉਂ ਕੀਤਾ ਉੱਥੋਂ ਦੀ ਕੁੜੀ ਨਾਲ ਵਿਆਹ, ਜਦੋਂ ਕਿ ਪਤਾ ਸੀ ਵੀ ਇਹੋ ਜਿਹਾ ਕਰਨਾ ਬਿਲਕੁਲ ਗਲਤ ਹੈ। ਦੋਸਤੋ, ਹੁਣ ਆਲੀਆ ਜਿਹੜੀ ਹੈ ਆਪਣੇ ਪਿਆਰ ਦੇ ਵਾਸਤੇ, ਆਪਣੀ ਜ਼ਿੰਦਗੀ ਦੇ ਵਾਸਤੇ ਸਟੈਂਡ ਲੈਂਦੀ ਹੈ ਅਤੇ ਉੱਥੋਂ ਭੱਜ ਜਾਂਦੀ ਹੈ। ਅਗਲੇ ਹੀ ਦਿਨ ਕੋਰਟ ਦੇ ਵਿੱਚ ਪੇਸ਼ ਹੋ ਜਾਂਦੀ ਹੈ। ਜਸਬੀਰ ਨੂੰ ਦੁਬਾਰਾ ਸੱਦਿਆ ਜਾਂਦਾ ਹੈ। ਆਲੀਆ ਆਪਣੇ ਪੈਸੇ ਦੇ ਨਾਲ ਇੱਕ ਪੰਜਾਬੀ ਵਕੀਲ ਉੱਥੋਂ ਦਾ, ਜੋ ਕਿ ਜਸਬੀਰ ਦੇ ਹੱਕ ਦੇ ਵਿੱਚ ਸਟੈਂਡ ਲੈਣ ਦੇ ਲਈ ਤਿਆਰ ਹੈ, ਉਹ ਪੇਸ਼ ਕਰਦੀ ਹੈ ਅਤੇ ਉੱਥੇ ਦਲੀਲ ਦਿੰਦੇ ਹਨ ਵੀ ਜਸਬੀਰ ਨੂੰ ਆਪਣੀ ਸੁਣਵਾਈ ਦਾ ਮੌਕਾ ਨਹੀਂ ਮਿਲਿਆ, ਦੁਬਾਰਾ ਸੁਣਵਾਈ ਚਾਲੂ ਕੀਤੀ ਜਾਵੇ। ਜੱਜ ਵੀ ਤਿਆਰ ਹੋ ਜਾਂਦਾ ਹੈ ਵੀ ਚਲੋ ਦੱਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਸਜ਼ਾ ਤਾਂ ਹੋ ਚੁੱਕੀ ਹੈ। ਇਧਰੋਂ ਜਸਬੀਰ ਦੇ ਸਭ ਦੋਸਤ ਉੱਥੇ ਆ ਜਾਂਦੇ ਹਨ ਅਤੇ ਹੱਕ ਦੇ ਵਿੱਚ ਖੜ ਜਾਂਦੇ ਹਨ। ਦੋਸਤੋ, ਸਭ ਦੀ ਗਵਾਹੀ ਸੁਣਦੇ ਹਨ ਅਤੇ ਆਲੀਆ ਆਪ ਗਵਾਹੀ ਦਿੰਦੀ ਹੈ ਵੀ ਇਸਨੇ ਮੇਰੇ ਨਾਲ ਧੱਕਾ ਨਹੀਂ ਕੀਤਾ, ਜੋ ਕਿ ਮੇਰੇ ਪਿਤਾ ਅਤੇ ਉਹਨਾਂ ਦੇ ਵਕੀਲ ਕਹਿ ਰਹੇ ਹਨ ਵੀ ਇਸਨੇ ਮੇਰੇ ਨਾਲ ਜ਼ਬਰਦਸਤੀ ਸ਼ਾਦੀ ਕੀਤੀ ਅਤੇ ਮੇਰੇ ਨਾਲ ਗਲਤ ਕੰਮ ਕੀਤਾ ਹੈ, ਇਹੋ ਜਿਹਾ ਬਿਲਕੁਲ ਗਲਤ ਹੈ, ਮੈਂ ਇਸ ਦੇ ਖਿਲਾਫ ਬਿਆਨ ਦਿੰਦੀ ਹਾਂ, ਮੈਂ ਬਾਲਕ ਹਾਂ ਅਤੇ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਾਇਆ ਹੈ। ਇਹ ਜਿਹੜੇ ਆਰੋਪ ਲਗਾ ਰਹੇ ਹਨ ਵੀ ਇਸਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਹੈ, ਬਿਲਕੁਲ ਗਲਤ ਹੈ ਅਤੇ ਇਹ ਤਾਂ ਬਸ ਇੰਜ ਕਰ ਰਹੇ ਹਨ ਕਿਉਂਕਿ ਇਹਨਾਂ ਤੋਂ ਅਸੀਂ ਪਰਮਿਸ਼ਨ ਨਹੀਂ ਲਈ। ਹਾਂ, ਮੈਂ ਗਲਤੀ ਮੰਨਦੀ ਹਾਂ, ਲੇਕਿਨ ਇਹ ਬਹੁਤ ਸਖਤ ਹਨ, ਜੇਕਰ ਮੈਂ ਪਰਮਿਸ਼ਨ ਲੈਂਦੀ ਵੀ ਤਾਂ ਇਹਨਾਂ ਨੇ ਮੈਨੂੰ ਜਾਨੋਂ ਮਾਰ ਦੇਣਾ ਸੀ। ਉਹੀ ਗੱਲ ਹੋ ਰਹੀ ਹੈ ਨਾ, ਇਹ ਇਸ ਨੂੰ ਮਾਰਨ ਤੋਂ ਬਾਅਦ ਮੈਨੂੰ ਵੀ ਮਾਰਨ ਦੀ ਗੱਲ ਕਰਦੇ ਹਨ ਅਤੇ ਜੱਜ ਇੰਨੀ ਗੱਲ ਸੁਣ ਕੇ ਦੁਬਾਰਾ ਫੈਸਲਾ ਬਦਲਦਾ ਹੈ ਅਤੇ ਕਹਿੰਦਾ ਹੈ ਵੀ ਇਸ ਦੇ ਵਿੱਚ ਹੁਣ ਕੁਝ ਵੀ ਨਹੀਂ ਕਰ ਸਕਦੇ, ਜੇਕਰ ਲੜਕੀ ਆਪ ਕਹਿ ਰਹੀ ਹੈ ਵੀ ਉਸ ਦੇ ਨਾਲ ਕੁਝ ਵੀ ਧੱਕਾ ਨਹੀਂ ਹੋਇਆ ਅਤੇ ਇਸ ਨੇ ਮਰਜ਼ੀ ਦੇ ਨਾਲ ਵਿਆਹ ਕਰਾਇਆ ਹੈ। ਦੋਸਤੋ, ਹੁਣ ਇਸ ਮੈਰਿਜ ਨੂੰ ਲੀਗਲ ਕਰ ਦਿੱਤਾ ਜਾਂਦਾ ਹੈ। ਜਸਬੀਰ ਨੂੰ ਉੱਥੋਂ ਛੱਡ ਦਿੱਤਾ ਜਾਂਦਾ ਹੈ, ਲੇਕਿਨ ਇਸ ਸ਼ਰਤ ਤੇ ਵੀ ਹੁਣ ਹੋਰ ਉਹ ਦੁਬਈ ਦੇ ਵਿੱਚ ਨਹੀਂ ਰਹਿ ਸਕਦਾ, ਉਸ ਨੂੰ ਉੱਥੋਂ ਜਾਣਾ ਪਵੇਗਾ। ਆਪਣੀ ਪਤਨੀ ਨੂੰ ਲੈ ਕੇ ਪਿੰਡ ਪਹੁੰਚਦਾ ਹੈ ਅਤੇ ਸਭ ਪਿੰਡ ਵਾਲੇ ਉਸ ਦਾ ਸਵਾਗਤ ਕਰਦੇ ਹਨ। ਸਭ ਖੁਸ਼ ਹਨ ਵੀ ਜਸਬੀਰ ਨੇ ਆਪਣੀ ਜ਼ਿੰਦਗੀ ਬਚਾ ਲਈ ਹੈ ਅਤੇ ਨਾਲ ਸੋਹਣੀ ਵਹੁਟੀ ਲੈ ਕੇ ਆਇਆ ਹੈ। ਸਭ ਆਲੀਆ ਦਾ ਧੰਨਵਾਦ ਕਰਦੇ ਹਨ ਵੀ ਉਸਨੇ ਜਸਬੀਰ ਦੀ ਜ਼ਿੰਦਗੀ ਬਚਾਈ ਅਤੇ ਮੌਕੇ ਤੇ ਸਟੈਂਡ ਲਿਆ। ਇਧਰੋਂ ਪਿਤਾ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ। ਉਹ ਵੀ ਆਪਣੀ ਬੇਟੀ ਨੂੰ ਪਿਆਰ ਕਰਦਾ ਸੀ ਅਤੇ ਜਦੋਂ ਆਲੀਆ ਫੋਨ ਤੇ ਉਸ ਨੂੰ ਸਮਝਾਉਂਦੀ ਹੈ ਵੀ ਜੇਕਰ ਤੁਸੀਂ ਮੇਰੀ ਖੁਸ਼ੀ ਚਾਹੁੰਦੇ ਸੀ ਤਾਂ ਮੇਰੀ ਖੁਸ਼ੀ ਜਸਬੀਰ ਦੇ ਨਾਲ ਰਹਿਣ ਵਿੱਚ ਹੈ। ਦੋਸਤੋ, ਅੰਤ ਦੇ ਵਿੱਚ ਸ਼ੇਖ ਵੀ ਵਿਆਹ ਵਾਸਤੇ ਮੰਨ ਜਾਂਦਾ ਹੈ। ਦੁਬਾਰਾ ਜਸਬੀਰ ਨੂੰ ਛੇ ਮਹੀਨੇ ਬਾਅਦ ਦੁਬਈ ਵਿੱਚ ਬੁਲਾਇਆ ਜਾਂਦਾ ਹੈ। ਪੂਰੇ ਰਸਮੋ ਰਿਵਾਜ ਦੇ ਨਾਲ, ਪੂਰੇ ਠਾਠ ਬਾਠ ਦੇ ਨਾਲ ਦੁਬਾਰਾ ਵਿਆਹ ਕੀਤਾ ਜਾਂਦਾ ਹੈ। ਜਸਬੀਰ ਹੁਣ ਸ਼ੇਖਾਂ ਦਾ ਜਵਾਈ ਹੈ ਅਤੇ ਇਹ ਖਬਰ ਅਤੇ ਉਸ ਦੇ ਇੰਟਰਵਿਊ ਪੰਜਾਬੀ ਮੀਡੀਆ ਵਾਲੇ ਲੈਂਦੇ ਹਨ। ਸਾਰੇ ਪਾਸੇ ਖਬਰ ਚੱਲਦੀ ਹੈ ਕਿ ਪੰਜਾਬੀ ਜੱਟ ਨੇ ਪੂਰੇ ਰਸਮੋ ਰਿਵਾਜ ਦੇ ਨਾਲ ਦੁਬਈ ਦੀ ਸ਼ੇਖ ਦੀ ਬੇਟੀ ਨਾਲ ਵਿਆਹ ਕਰ ਲਿਆ ਹੈ ਅਤੇ ਹੁਣ ਉੱਥੇ ਰਹਿੰਦਾ ਹੈ। ਮਹਿਲਾਂ ਵਰਗੇ ਘਰ ਦੇ ਵਿੱਚ ਆਪਣੇ ਮਾਤਾ-ਪਿਤਾ ਨੂੰ ਰੱਖਦਾ ਹੈ। ਪਿੰਡ ਦੇ ਵਿੱਚ ਵੀ ਮਹਿਲਾਂ ਵਰਗੀ ਕੋਠੀ ਹੈ। ਦੋਸਤੋ, ਕਈ ਕੰਪਨੀਆਂ ਦਾ ਮਾਲਕ ਬਣ ਚੁੱਕਿਆ ਹੈ। ਇਸ ਤਰ੍ਹਾਂ ਆਪਣੀ ਕਹਾਣੀ ਦਾ ਇੱਕ ਸੁਖਦ ਅੰਤ ਹੁੰਦਾ ਹੈ। ਦੋਸਤੋ, ਕਿਵੇਂ ਲੱਗਿਆ ਤੁਹਾਨੂੰ ਜਸਬੀਰ ਦਾ ਕੈਰੈਕਟਰ? ਕਿ ਸੱਚਮੁੱਚ ਆਲੀਆ ਨੇ ਜੋ ਕੀਤਾ ਸਹੀ ਸੀ ਜਾਂ ਫਿਰ ਉਸ ਨੂੰ ਆਪਣੇ ਪਿਤਾ ਦੀ ਮਰਜ਼ੀ ਨਾਲ ਚੱਲਣਾ ਚਾਹੀਦਾ ਸੀ? ਦੋਸਤੋ, ਦੱਸੋ ਜੀ ਕਮੈਂਟ ਦੇ ਵਿੱਚ। ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਦੇਖਦੇ ਰਹੋ ਜੀ ਸਾਡਾ ਚੈਨਲ ਪਰਮ ਬਾਣੀ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ, ਬਹੁਤ ਕਮਾਲ ਦੀ ਵੀਡੀਓ ਸੀ ਤੇ ਅਸੀਂ ਇਹ ਚੀਜ਼ ਬੜੀ ਪ੍ਰਾਊਡਲੀ, ਬੜੀ ਦਾਅਵੇ ਦੇ ਨਾਲ ਕਹਿ ਸਕਦੇ ਹਾਂ ਕਿ ਸਿੱਖਾਂ ਦੀ ਨੀਅਤ ਤੇ ਕਦੀ ਸ਼ੱਕ ਨਹੀਂ ਕੀਤਾ ਜਾ ਸਕਦਾ। ਸਿੱਖ ਸਰਦਾਰ ਓਵਰਆਲ ਪੂਰੀ ਦੁਨੀਆ ਦੇ ਅੰਦਰ ਜਾ ਕੇ ਜਿਸ ਤਰ੍ਹਾਂ ਇਨਸਾਨੀਅਤ ਦੀ ਖਿਦਮਤ ਕਰਦੇ ਨੇ, ਲੋਕਾਂ ਦੀ ਮਦਦ ਕਰਦੇ ਨੇ, ਇੰਝ ਹੀ ਹੋਇਆ। ਆਲੀਆ ਜਿਹੜੀ ਸੀ, ਉਹਦੀ ਗੱਡੀ ਖਰਾਬ ਹੋ ਗਈ ਤੇ ਕੋਈ ਵੀ ਮਦਦ ਨਹੀਂ ਸੀ ਕਰ ਰਿਹਾ ਤੇ ਜਦੋਂ ਸਿੱਖ ਸਰਦਾਰ ਨੇ ਦੇਖਿਆ, ਸਿੱਖ ਸਰਦਾਰ ਨੇ ਉਹਦੀ ਮਦਦ ਕੀਤੀ, ਸਰਦਾਰ ਜੀ ਨੇ ਉਹਨਾਂ ਦੀ ਗੱਡੀ ਠੀਕ ਕੀਤੀ ਤੇ ਜਿਹੜੀ ਆਲੀਆ ਸੀ, ਲੜਕੀ ਸੀ ਜਿਹੜੀ, ਉਹਨੇ ਸਰਦਾਰ ਨੂੰ ਆਪਣਾ ਹਾਰ ਦਿੱਤਾ ਸੋਨੇ ਦਾ ਕਿ ਤੁਸੀਂ ਇਹ ਲਓ। ਸਿੱਖ ਸਰਦਾਰ ਨੇ ਇਨਕਾਰ ਕਰ ਦਿੱਤਾ। ਉਹਨਾਂ ਦੀ ਜਗ੍ਹਾ ਅਗਰ ਕੋਈ ਹੋਰ ਇਨਸਾਨ ਹੁੰਦਾ ਤੇ ਲੈ ਵੀ ਲੈਂਦਾ ਤੇ ਸ਼ਾਇਦ ਹੋਰ ਵੀ ਡਿਮਾਂਡ ਕਰਦਾ। ਤੇ ਇਹੀ ਵਜ੍ਹਾ ਸੀ ਕਿ ਆਲੀਆ ਦੀ ਅਟਰੈਕਸ਼ਨ ਹੋਈ ਸਿੱਖ ਸਰਦਾਰ ਵੱਲ ਤੇ ਜਿਸ ਤਰ੍ਹਾਂ ਫਿਰ ਉਹਨਾਂ ਦੀ ਗੱਲ ਹੋਈ ਤੇ ਸ਼ਾਦੀ ਹੋਈ ਤੇ ਬਾਅਦ ਚੋਂ ਕੇਸ ਚੱਲਿਆ ਤੇ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਕੀ ਚਮਤਕਾਰ ਹੋਇਆ ਹੈ। ਅਸੀਂ ਬੜੇ ਪ੍ਰਾਊਡਲੀ ਤੇ ਬੜੇ ਦਾਅਵੇ ਦੇ ਨਾਲ ਕਹਿ ਸਕਦੇ ਹਾਂ ਕਿ ਸਿੱਖਾਂ ਦੀ ਨੀਅਤ ਤੇ ਕਦੀ ਸ਼ੱਕ ਨਹੀਂ ਕੀਤਾ ਜਾ ਸਕਦਾ। ਇਹ ਉਹ ਲੋਕ ਨੇ ਜਿਹੜੇ ਮਾਵਾਂ ਭੈਣਾਂ ਦੀਆਂ ਇੱਜ਼ਤਾਂ ਬਚਾਉਂਦੇ ਨੇ, ਉਹਨਾਂ ਦੀ ਹਿਫਾਜ਼ਤ ਕਰਦੇ ਨੇ ਤੇ ਉਹਨਾਂ ਦੀ ਇੱਜ਼ਤਾਂ ਕਿਸ ਤਰ੍ਹਾਂ ਫਿਰ ਲੁੱਟ ਸਕਦੇ ਨੇ। ਤੇ ਅਸੀਂ ਇਹ ਚੀਜ਼ ਬੜੀ ਪ੍ਰਾਊਡਲੀ ਕਹਿ ਸਕਦੇ ਹਾਂ, ਓਵਰਆਲ ਪੂਰੀ ਦੁਨੀਆ ਦੇ ਅੰਦਰ ਸਿੱਖ ਸਰਦਾਰ ਲੋਕਾਂ ਦੀ ਮਦਦ ਕਰ ਰਹੇ ਨੇ, ਇਨਸਾਨੀਅਤ ਦੀ ਖਿਦਮਤ ਕਰ ਰਹੇ ਨੇ ਤੇ ਇਹਦੀ ਵਜ੍ਹਾ ਤੋਂ ਹੀ ਫਿਰ ਚਮਤਕਾਰ ਵੀ ਹੁੰਦੇ ਨੇ। ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।